ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਵੱਡੀ ਬਰਕਤ ਦੇਵੇ, ਵੱਡੀ ਕਿਰਪਾ ਕਰੇ। ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਣਾ, ਜੋ ਅੱਜ ਦਾ ਸਾਡਾ ਵਿਸ਼ਾ ਹੈ ਉਹ ਇਹ ਹੈ ਕਿ ਦੁੱਖਾਂ ਤੋਂ ਬਾਅਦ, ਦੁੱਖਾਂ ਤੋਂ ਮਗਰੋਂ ਬਰਕਤ ਆਉਂਦੀ ਹੈ। ਸਾਡੀ ਜ਼ਿੰਦਗੀ 'ਚ ਜੇ ਦੁੱਖ ਹੈ ਤਾਂ ਇਹ ਗੱਲ ਪੱਕੀ ਜਾਣ ਲਓ ਕਿ ਇਸ ਤੋਂ ਮਗਰੋਂ ਸਾਡੀ ਜ਼ਿੰਦਗੀ 'ਚ ਪਰਮੇਸ਼ਰ ਦਾ ਅਨੋਖਾ ਕੰਮ ਹੋਣ ਵਾਲਾ। ਅੱਜ ਜਿਹੜੇ ਲੋਕ ਮਸੀਹ ਦੇ ਵਿੱਚ ਚੱਲਦੇ ਨੇ, ਪਵਿੱਤਰ ਬਾਈਬਲ ਦੀਆਂ ਸਿੱਖਿਆਵਾਂ ਤੇ ਪਵਿੱਤਰ ਬਾਈਬਲ ਦੇ ਜੋ ਸਿਧਾਂਤ ਨੇ ਮੰਨਦੇ ਨੇ, ਉਹਨਾਂ ਨੂੰ ਇਹ ਸਵਾਲ ਕਈ ਵਾਰ ਸਤਾਉਂਦਾ ਆ ਕਿ ਮੇਰੀ ਜ਼ਿੰਦਗੀ 'ਚ ਦੁੱਖ ਕਿਉਂ, ਮੇਰੀ ਜ਼ਿੰਦਗੀ ਵਿੱਚ ਦੁੱਖ ਕਿਉਂ, ਮੇਰੀ ਜ਼ਿੰਦਗੀ 'ਚ ਰੋਗ ਕਿਉਂ, ਮੇਰੀ ਜ਼ਿੰਦਗੀ 'ਚ ਪਰੇਸ਼ਾਨੀਆਂ ਕਿਉਂ, ਮੇਰੀ ਜ਼ਿੰਦਗੀ 'ਚ ਮੁਸ਼ਕਲਾਂ ਕਿਉਂ। ਇਹ ਦੁੱਖ ਜਿਹੜਾ ਆ ਉਹਨਾਂ ਨੂੰ ਸਤਾਉਂਦਾ ਆ। ਪਰ ਪਵਿੱਤਰ ਬਾਈਬਲ ਹੀ ਸਾਡੇ ਸਵਾਲਾਂ ਦਾ ਜਵਾਬ ਦਿੰਦੀ ਹੈ। ਪਵਿੱਤਰ ਬਾਈਬਲ ਦੇ ਵਿੱਚ ਸਾਡੇ ਸਾਰੇ ਸਵਾਲਾਂ ਦਾ ਜਵਾਬ ਹੈ। ਜੋ ਦੁੱਖ ਹੈ ਇਹਦੇ ਆਉਣ ਦੇ ਕੁਝ ਕਾਰਨ ਨੇ। ਇੱਕ ਕਾਰਨ ਤਾਂ ਹੁੰਦਾ ਆ ਕਿ ਸਾਡਾ ਪਾਪ, ਸਾਡੇ ਪਾਪ, ਸਾਡੀ ਬਦੀ, ਸਾਡੇ ਗੁਨਾਹ ਕਰਕੇ ਦੁੱਖ। ਇੱਕ ਦੁੱਖ ਇਸ ਲਈ ਆਉਂਦਾ, ਪਰਮੇਸ਼ਰ ਸਾਡੀ ਪਰਖ ਲੈਂਦਾ, ਪਰਮੇਸ਼ਰ ਸਾਨੂੰ ਪਰਖਦਾ ਆ, ਪਰਮੇਸ਼ਰ ਸਾਨੂੰ ਮਜ਼ਬੂਤ ਬਣਾਉਣਾ ਚਾਹੁੰਦਾ ਹੈ। ਪਰਮੇਸ਼ਰ ਜੋ ਹੈ ਸਾਨੂੰ ਖਾਲਸ ਬਣਾਉਣਾ ਚਾਹੁੰਦਾ ਹੈ। ਪਰ ਕਈ ਵਾਰ ਅਸੀਂ ਦੁੱਖਾਂ ਨੂੰ ਸਮਝ ਨਹੀਂ ਸਕਦੇ, ਕਈ ਵਾਰ ਅਸੀਂ ਦੁੱਖ ਨੂੰ ਸਮਝ ਨਹੀਂ ਪਾਉਂਦੇ, ਜਿਹਦੇ ਕਾਰਨ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ, ਅਸੀਂ ਦੁਖੀ ਹੋ ਜਾਂਦੇ ਹਾਂ, ਅਸੀਂ ਲਾਚਾਰ ਹੋ ਜਾਂਦੇ ਹਾਂ। ਜਦੋਂ ਅਸੀਂ ਬਾਈਬਲ ਨੂੰ ਜਾਣਦੇ ਹਾਂ, ਬਾਈਬਲ ਦੇ ਵਿੱਚ ਬਹੁਤ ਸਾਰੇ ਪਰਮੇਸ਼ਰ ਦੇ ਦਾਸ ਹੋਏ ਨੇ। ਪਵਿੱਤਰ ਬਾਈਬਲ ਦੇ ਅੰਦਰ ਬਹੁਤ ਸਾਰੇ ਪਰਮੇਸ਼ਰ ਜੀ ਦੇ ਦਾਸ ਹੋਏ ਨੇ, ਜਿਨ੍ਹਾਂ ਨੇ ਵਫਾਦਾਰੀ ਦੇ ਨਾਲ ਜੀਵਨ ਬਤੀਤ ਕੀਤਾ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਨੂੰ ਫੋਲੋ ਕੀਤਾ। ਪਰ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਦੁੱਖ ਆਏ। ਤੇ ਅਸੀਂ ਅੱਜ ਜਾਣਨਾ ਕਿ ਜਿਹੜੇ ਦੁੱਖ ਹੈ ਇਹ ਕਿਉਂ ਆਉਂਦੇ ਨੇ ਸਾਡੀ ਜ਼ਿੰਦਗੀ 'ਚ, ਤੇ ਦੁੱਖ ਦੇ ਪਿੱਛੇ ਰੀਜ਼ਨ ਕੀ ਹੈ, ਪਰਮੇਸ਼ਰ ਕਿਉਂ ਸਾਨੂੰ ਦੁੱਖ ਦਿੰਦਾ। ਇਹ ਗੱਲ ਯਾਦ ਰੱਖੋ, ਇੱਟ ਜਿਹੜੀ ਹੈ ਨਾ, ਉਹ ਅੱਗ ਵਿੱਚ ਜਾ ਕੇ, ਭੱਠੇ 'ਚ ਜਾ ਕੇ ਮਜ਼ਬੂਤ ਹੁੰਦੀ ਹੈ। ਇੱਕ ਇੱਟ ਜਿਹੜੀ ਮਿੱਟੀ ਤੋਂ ਬਣਦੀ ਹੈ, ਜੇ ਉਸ ਇੱਟ ਦੇ ਉੱਤੇ ਬਾਰਿਸ਼ ਪਵੇ ਤੇ ਉਹ ਖੁਰ ਜਾਂਦੀ ਹੈ। ਇੱਕ ਇੱਟ ਹੈ ਜਿਹੜੀ ਅੱਗ ਵਿੱਚ ਆਪਣੇ ਸਮੇਂ ਦੇ ਹਿਸਾਬ ਨਾਲ ਪੂਰਾ ਸਮਾਂ ਕੱਟ ਕੇ ਬਾਹਰ ਨਿਕਲਦੀ ਹੈ, ਉਹ ਇੱਟ ਦੇ ਉੱਤੇ ਜਿੰਨੀ ਮਰਜ਼ੀ ਬਾਰਿਸ਼ ਹੋਵੇ, ਉਹਦੇ ਤੇ ਕੋਈ ਵੀ ਬਾਰਿਸ਼ ਦਾ ਅਸਰ ਨਹੀਂ ਹੁੰਦਾ, ਉਹ ਖੁਰਦੀ ਨਹੀਂ ਹੈ, ਉਹ ਪੱਕੀ ਹੋ ਜਾਂਦੀ ਹੈ, ਉਹ ਮਜ਼ਬੂਤ ਹੋ ਜਾਂਦੀ ਹੈ। ਜਿਸ ਤਰ੍ਹਾਂ ਇੱਟ ਜਿਹੜੀ ਹੈ ਉਹ ਅੱਗ 'ਚ ਜਾ ਕੇ ਪੱਕਦੀ ਹੈ, ਇਸੇ ਤਰ੍ਹਾਂ ਇੱਕ ਵਿਸ਼ਵਾਸੀ ਜਿਹੜਾ ਆ ਦੁੱਖ ਵਿੱਚ ਜਦੋਂ ਪਰੇਸ਼ਾਨੀ ਵਿੱਚ ਜਾਂਦਾ ਆ, ਜਦੋਂ ਇੱਕ ਧਰਮੀ ਇਨਸਾਨ ਦੁੱਖਾਂ ਦੇ ਹਾਲਾਤਾਂ ਵਿੱਚ ਜਾਂਦਾ ਆ, ਉਹ ਮਜ਼ਬੂਤ ਹੁੰਦਾ ਵਿਸ਼ਵਾਸ ਈਮਾਨ ਦੇ ਵਿੱਚ, ਉਹ ਪਰਮੇਸ਼ਰ ਦੇ ਨਾਲ ਉਹਦਾ ਰਿਸ਼ਤਾ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦਾ। ਸੋ ਇਸ ਲਈ ਸਾਨੂੰ ਦੁੱਖ ਨੂੰ ਦੇਖ ਕੇ ਘਬਰਾਉਣਾ ਨਹੀਂ ਚਾਹੀਦਾ, ਬਲਕਿ ਪ੍ਰਾਰਥਨਾ ਵਿੱਚ ਵਧਣਾ ਚਾਹੀਦਾ। ਤੇ ਇਹ ਵੀ ਮੈਂ ਪਰਮੇਸ਼ਰ ਦੇ ਲੋਕਾਂ ਨੂੰ ਜਿਹੜੇ ਪਵਿੱਤਰ ਬਾਈਬਲ ਦੇ ਸਿਧਾਂਤਾਂ ਨੂੰ ਮੰਨਦੇ ਨੇ, ਜਿਹੜੇ ਪਰਮੇਸ਼ਰ ਦੇ ਵਚਨ ਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਜਦੋਂ ਦੁੱਖ ਆਵੇ ਤੇ ਘਬਰਾਓ ਨਾ, ਇਹ ਜਾਣ ਰੱਖੋ ਇਸ ਦੁੱਖ ਦੇ ਮਗਰੋਂ ਬਹੁਤ ਵੱਡੀ ਬਰਕਤ ਮਿਲਣ ਵਾਲੀ ਹੈ। ਇਸ ਦੁੱਖ ਦੇ ਮਗਰੋਂ ਬਹੁਤ ਵੱਡੀ ਬਰਕਤ ਆਉਣ ਵਾਲੀ ਹੈ, ਕਿਉਂਕਿ ਇੱਟ ਜਿਹੜੀ ਹੈ ਅੱਗ ਦੀ ਭੱਠੀ 'ਚ ਜਾ ਕੇ ਪੱਕਦੀ ਹੈ। ਸੋਨੇ ਦੀ ਪਹਿਚਾਣ ਅੱਗ ਦੇ ਵਿੱਚ ਹੁੰਦੀ ਹੈ। ਇਸ ਲਈ ਇਸੇ ਤਰ੍ਹਾਂ ਵਿਸ਼ਵਾਸੀ ਦੀ ਪਹਿਚਾਣ ਦੁੱਖ ਦੇ ਹਾਲਾਤਾਂ ਵਿੱਚ ਪਤਾ ਲੱਗਦੀ ਹੈ। ਔਰ ਇੱਕ ਸੱਚੀ ਗੱਲ ਮੈਂ ਤੁਹਾਡੇ ਨਾਲ ਕਰ ਦੇਣਾ ਚਾਹੁੰਦਾ, ਜਦੋਂ ਦੁੱਖ ਹੁੰਦਾ ਹੈ ਨਾ, ਉਹਦੇ ਪਿੱਛੋਂ ਬਰਕਤ ਮਿਲਦੀ ਹੈ। ਇਹ ਗੱਲ ਯਾਦ ਰੱਖੋ। ਦੁੱਖ ਸਾਨੂੰ ਅਗਲੇ ਲੈਵਲ ਲਈ ਤਿਆਰ ਕਰਦਾ। ਦੁੱਖ ਸਾਡੀ ਪੋਜੀਸ਼ਨ ਜਿਹੜੀ ਆਤਮਿਕ ਰੂਹਾਨੀ ਤੌਰ ਤੇ ਉਹ ਅੱਗੇ ਨੂੰ ਸਾਡੇ ਲੈਵਲ ਨੂੰ ਅਪ ਕਰਨਾ ਚਾਹੁੰਦਾ, ਵਧਾਉਣਾ ਚਾਹੁੰਦਾ। ਜਿਸ ਤਰ੍ਹਾਂ ਗਰਮੀ ਦੇ ਦਿਨਾਂ ਦੇ ਵਿੱਚ ਔੜਾਂ ਲੱਗਦੀਆਂ ਨੇ, ਗਰਮੀ ਦੇ ਦਿਨਾਂ ਦੇ ਵਿੱਚ ਹਵਾਵਾਂ ਬੰਦ ਹੋ ਜਾਂਦੀਆਂ, ਇੰਨੀ ਜ਼ਿਆਦਾ ਗਰਮੀ ਹੈ ਵੀ ਬਹੁਤ ਔਖਾ। ਇਹ ਯਾਦ ਰੱਖੋ, ਜਦੋਂ ਔੜ ਲੱਗੇ, ਜਦੋਂ ਸੰਘਣੀ ਘਟਾ, ਭਾਵ ਕਿ ਗਰਮੀ ਦੀ ਔੜ ਵੱਧਦੀ ਜਾਵੇ, ਤੇ ਉਹ ਇਸ ਗੱਲ ਨੂੰ ਜ਼ਾਹਰ ਕਰਦੀ ਹੈ ਵੀ ਇਹਦੇ ਪਿੱਛੋਂ ਹੁਣ ਭਾਰੀ ਵਰਖਾ ਹੋਣ ਵਾਲੀ ਹੈ। ਉਹ ਇਸ ਗੱਲ ਦਾ ਸੰਕੇਤ ਹੈ। ਤੇ ਦੁੱਖ ਇਸ ਗੱਲ ਦਾ ਸੰਕੇਤ ਹੈ ਵੀ ਇਹਦੇ ਮਗਰੋਂ ਤੁਹਾਨੂੰ ਬਰਕਤ ਮਿਲਣ ਵਾਲੀ ਹੈ, ਇਹਦੇ ਮਗਰੋਂ ਤੁਹਾਡੇ ਤੇ ਆਸ਼ੀਸ਼ ਆਉਣ ਵਾਲੀ ਹੈ। ਮੈਂ ਇਹੀ ਕਹਾਂਗਾ, ਅੱਜ ਸਾਡੀ ਜ਼ਿੰਦਗੀ ਲਈ ਜ਼ਰੂਰੀ ਹੈ, ਅੱਜ ਸਾਡੇ ਜੀਵਨ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸਿਰਜਣਹਾਰ ਪ੍ਰਭੂ ਨੂੰ ਯਾਦ ਰੱਖੀਏ ਔਰ ਦੁੱਖ ਵਿੱਚ ਘਬਰਾਈਏ ਨਾ। ਇਹ ਦੁੱਖ ਤੁਹਾਡੇ ਲਈ ਵੱਡੀਆਂ ਬਰਕਤਾਂ ਲੈ ਕੇ ਆਉਣਗੇ। ਜਿਹੜੇ ਸੇਵਕਾਂ ਦੀ ਜ਼ਿੰਦਗੀ 'ਚ ਦੁੱਖ ਹੁੰਦੇ ਆ, ਉਹ ਸੇਵਕਾਂ ਨੂੰ ਬਹੁਤ ਜ਼ਿਆਦਾ ਆਉਣ ਵਾਲੇ ਦਿਨਾਂ ਦੇ ਵਿੱਚ ਪਰਮੇਸ਼ਰ ਵਧਾਉਂਦਾ ਆ, ਕਿਉਂਕਿ ਉਹ ਉਸ ਦੁੱਖ ਵਿੱਚੋਂ ਦੀ ਜਦੋਂ ਪਾਸ ਹੁੰਦੇ ਆ। ਇਸੇ ਤਰ੍ਹਾਂ ਵਿਸ਼ਵਾਸੀ ਹੈ, ਜਦੋਂ ਦੁੱਖ ਮੁਸੀਬਤ ਦੇ ਵੇਲੇ ਵੀ ਪਰਮੇਸ਼ਰ ਨਾਲ ਵਫਾਦਾਰੀ ਵਿੱਚ ਰਹਿੰਦਾ, ਉਹਦੇ ਪਿੱਛੋਂ ਉਹਦੀ ਰੂਹਾਨੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਵੱਡੀ ਬਰਕਤ ਲੈ ਕੇ ਆਉਂਦਾ। ਸੋ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਡਰਨਾ ਨਹੀਂ ਚਾਹੀਦਾ ਔਰ ਸਦਾ ਪਰਮੇਸ਼ਰ ਦੀ ਮਹਿਮਾ ਕਰਦੇ ਰਹਿਣਾ ਚਾਹੀਦਾ। ਪ੍ਰਭੂ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ, ਸਭਨਾਂ ਨੂੰ ਜੈ ਮਸੀਹ ਦੀ।